ਓ ਬਈ, ਅੱਜ ਸਾਡਾ ਦੂਜਾ ਦਿਨ ਹੈ। ਮਿਸਟਰ ਪੁੱਟੂ ਸਾਨੂੰ ਲੈਣ ਆ ਗਿਆ। ਅੱਜ ਇਹ ਸਾਨੂੰ ਹੁਣ ਲੈ ਕੇ ਚੱਲਿਆ ਸਭ ਨਾਲੋਂ ਪਹਿਲਾਂ ਬਾਲੀਨੀਸ਼ ਡਾਂਸ ਦਿਖਾਉਣ, ਬਾਲੀਨੀਸ਼ ਡਾਂਸ। ਬਾਈ, ਛੱਲੀਆਂ ਦੀ ਖੇਤੀ, ਧਾਨ, ਟੈਟ ਟੈਟ ਰੋਡਾਂ ਇਨ ਦਾ ਜੰਗਲ। ਇਹ ਬੰਦੇ ਫਸਲਾਂ ਦੋ ਤਿੰਨ ਲੈਂਦੇ ਆ। ਦੇਖੋ, ਕਿਤੇ ਫਸਲ ਪੱਕ ਗਈ, ਇੱਧਰ ਹਲੇ ਛੋਟੀਆਂ। ਉਹ ਸਾਹਮਣੇ ਇਹਨਾਂ ਦੀ ਵੱਡੀ ਆ, ਮਾਊਂਟ ਬਾਟੂਕਰੂ।
Yeah, because in Bali got three different.
mountain ਇਹ ਇਹਨਾਂ ਦੀ ਤੀਜੀ ਛੋਟੀ ਉਹ ਤੀ ਪਹਾੜੀ ਜਿਹੜੀ ਆਪਾਂ ਦੇਖੀ ਆ। ਪਹਿਲੇ ਵਾਲੀ ਅਗੁੰਗ ਹੈ, ਦੂਜੀ ਵਾਲੀ ਬਟੂਰ ਆ, ਇਹ ਤੀਜੇ ਵਾਲੀ ਛੋਟੀ ਆ। ਆਹ ਸਾਡਾ ਰਸਤਾ ਜਾ ਰਿਹਾ। ਆਹ ਦੇਖੋ, ਆਹ ਕਿੰਨੇ ਖੂਬਸੂਰਤ ਰਸਤੇ ਆ ਉਰੇ, ਆਲੇ ਦੁਆਲੇ ਪੱਤੇ, ਫੁੱਲ ਸੇਫਟੀ ਵਾਲਾ ਬ੍ਰਿਜ।
ਫੁੱਲ ਸੇਫਟੀ।
ਪੂਰੀ।
ਰੋਕ ਟੋਕ ਨਹੀਂ ਹੈ, ਤੁਸੀਂ ਜਾਣਾ ਚਾਹੁੰਦੇ ਇੱਧਰ ਜਾ ਸਕਦੇ।
ਹਾਂ, ਤੁਸੀਂ ਖੱਬੇ ਸੱਜੇ ਕਿਤੇ ਨੂੰ ਵੀ ਗੱਡੀ ਸਿੱਟ ਸਕਦੇ ਹੋ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈ। ਇਸ ਦੇਸ਼ 'ਚ ਗ੍ਰੀਨਰੀ ਬਹੁਤ ਹੈ, ਵੈਰੀ ਨਾਈਸ। ਜਿੱਧਰ ਮਰਜ਼ੀ ਚੱਲ ਜਾਓ, ਤੁਹਾਨੂੰ ਹਰਿਆਈ ਹਰਿਆਈ, ਬੇਅੰਤ ਗ੍ਰੀਨਰੀ ਹੈ। ਨਜ਼ਾਰੇ ਪੂਰੇ ਬੰਨੇ ਪਏ ਆ। Putu, your home language is Balinese, is it?
Yes.
ਹਾਂ, Balinese language and school language is Indonesian.
Yes.
Okay. Little bit English also.
Yes, of course, they got English.
Very good.
Yeah.
For the visitors. English for the visitors, is it?
Yeah, yes.
Yeah. Very nice. ਇਹ ਧਾਨ ਹੈ ਜੀ ਇਹਨਾਂ ਦੇ। ਇਹ ਧਾਨ ਵੀ ਕਈਆਂ ਨੇ ਹੁਣ ਲਾਏ ਆ, ਕਈ ਹਲੇ ਉੱਪਰ ਧਾਨ ਲੱਗੇ ਵੀ ਹੋਏ ਆ ਕਈਆਂ ਦੇ, ਆਈਆਂ ਹੋਈਆਂ ਉੱਪਰ ਬੱਲਾਂ ਆਈਆਂ ਹੋਈਆਂ। ਅਲੱਗ-ਅਲੱਗ ਤਰ੍ਹਾਂ ਦੀ ਖੇਤੀ ਹੈ ਇਹਨਾਂ ਦੀ। ਇੱਕੋ ਫਸਲ ਹੈ ਸਾਰੇ ਸਾਲ ਵਿੱਚ। ਜਿਹੜੇ ਮੱਕੀ ਲਾਉਂਦੇ ਆ, ਉਹ ਮੱਕੀ ਓ ਲਾਈ ਜਾਂਦੇ ਆ, ਜਿਹੜੇ ਧਾਨ ਲਾਉਂਦੇ ਆ, ਉਹ ਧਾਨ ਹੀ ਲਾਉਂਦੇ ਆ। ਆਹ ਸਾਹਮਣੇ ਇਹਨਾਂ ਦਾ ਇੱਕ ਗੇਟ ਆ ਰਿਹਾ। ਇਹੋ ਜਿਹਾ ਗੇਟ ਤੁਹਾਨੂੰ ਹਰੇਕ ਥਾਂ ਮਿਲ ਜੂਗਾ, ਕਿਸੇ ਵੀ ਜਗ੍ਹਾ ਐਂਟਰੀ ਆ, ਐਦਾਂ ਦੀ ਗੇਟ ਬਣੇ ਹੋਏ ਆ। ਕੋਈ ਕਾਲੇ ਰੰਗ ਦੇ ਆ, ਇਹਨਾਂ ਨੇ ਇੱਥੇ ਰੰਗ ਕਰਿਆ ਹੋਇਆ, ਕਿਤੇ ਕਾਲੇ ਕਾਲੇ ਰੰਗ ਦੇ ਆ, ਕਿਤੇ ਬਹੁਤ ਵੱਡੇ ਵੱਡੇ ਵੀ ਆ। ਇਹ ਗੇਟ ਇਹਨਾਂ ਦੀ ਨਿਸ਼ਾਨੀ ਹੈ ਬਾਲੀ ਦੀ। ਹਲੋ ਜੀ, ਇਹਦੇ ਪੂਜਾ ਦੇ ਹੀ ਉਹ ਵੇਚਦੇ ਆ।
Yeah. 3 o'clock.
3 ਵਜੇ ਸਵੇਰੇ ਸਟਾਰਟ ਹੋ ਜਾਂਦੀ ਹੈ ਮਾਰਨਿੰਗ।
ਲੇਡੀਜ਼ ਕੰਮ ਕਿੰਨੀਆਂ ਕਰਦੀਆਂ।
ਇਹ ਪ੍ਰੇਅਰ ਲਈ ਹੈ ਨਾ, for the prayer?
Everything.
Everything, yeah, okay.
The fruit.
Fruit ਵੀ ਹੈਗਾ।
Fruit, everything, Okay.
yeah.
ਜ਼ਿਆਦਾ prayer the.
The incense for the temple, we call it canang, yeah.
Yeah, canang, yeah.
Flower, yeah.
Canang for the prayer.
Yes.
They making here, then selling.
Yeah. Fruit, Egg, veget.
early morning. ਆ ਦੇਖੋ, ਆ ਗੇਟ ਆ ਗਿਆ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਤਾਂ ਕੱਲ੍ਹ ਵੀ ਇਹ ਰੱਬਾਂ ਦਾ ਦੇਸ਼ ਹੈ। ਇੱਥੇ ਹਰੇਕ ਘਰ ਵਿੱਚ ਮੰਦਿਰ ਹੈ, ਤੁਹਾਨੂੰ ਦਿਖ ਜੂਗਾ, ਜਾਂ ਘਰ ਦੇ ਬਾਹਰ ਸਾਰੇ ਪਾਸੇ ਮੰਦਿਰ ਹੀ ਮੰਦਿਰ, ਹਰੇਕ ਘਰ 'ਚ ਮੰਦਿਰ ਹੈ। ਜਿਹੜਾ ਵੱਡਾ ਮੰਦਿਰ ਕੱਲ੍ਹ ਅਸੀਂ ਦੇਖਿਆ ਸੀ, ਉਹ ਫਿਰ ਇਹਨਾਂ ਦਾ ਕੰਬੀਨੇਸ਼ਨ ਬਣ ਕੇ ਇੱਕ ਵੱਡਾ ਬਾਹਰ ਜਾ ਕੇ ਬਣਾਉਂਦੇ ਆ ਫਿਰ ਇਹ।
ਦੇਖੋ, ਇੱਥੇ ਨਿਆਣੇ ਆਏ ਜਾਂਦੇ ਆ ਸਕੂਲਾਂ ਨੂੰ। ਸਕੂਟਰੀ ਉਰੇ ਸਭ ਨਾਲੋਂ ਵੱਧ ਚੱਲਦੀ ਹੈ ਬਈ। ਸਕੂਟਰੀ ਦਾ ਕੰਮ ਸਭ ਨਾਲੋਂ ਜ਼ਿਆਦਾ।
ਜਗਵਾਨ ਜਾ ਰਹੇ ਆ ਨਾ।
ਸਫਾਈ ਸੇਵਕ ਆ, ਹਾਈਵੇ ਹੈ ਇਹਨਾਂ ਦਾ। Which highway is this one?
Cycle ਤਾਂ ਨਹੀਂ
This one highway name?
Yeah.
Tanah Lot. This one going to Tanah Lot also and Kota Tamban ਹੈ।
ਰਿਕਸ਼ੇ hard ਹੈ।
ਇਹ ਰਾਊਂਡ ਅਬਾਊਟ ਤੇ ਵੀ ਦੇਖੋ, ਇਹਨਾਂ ਨੇ ਰੱਬ ਦਾ ਹੀ ਆ ਸਾਰਾ ਜੁਗਾੜ ਕਰਿਆ ਹੋਇਆ। ਆਹ ਬਈ ਪੈਟਰੋਲ ਪੰਪ ਦੇਖੋ, ਕਿੰਨੀਆਂ ਕਿੱਡੀਆਂ ਲੰਬੀਆਂ ਲਾਈਨਾਂ ਲੱਗਦੀਆਂ।
ਇੰਡੀਆ ਵਾਂਗੂ ਵੇਚਦੇ ਆ।
ਇਹ ਲਾਈਨਾਂ ਤੇ ਇੱਥੋਂ ਬੜਾ ਡਰਮ ਭਰਾ ਕੇ ਲੈ ਜਾਂਦੇ ਕਈ ਛੋਟੇ ਦੁਕਾਨਦਾਰ।
ਉਹ
ਉਹ ਫਿਰ ਆਪਣੇ ਉੱਥੇ ਸਕੂਟਰੀਆਂ ਪਰ ਉਹ ਵੀ ਤੇਲ ਪਾਉਂਦੇ ਆ।
ਹੈ ਨਾ?
ਛੋਟਾ ਪੰਪ ਆ। ਅਸੀਂ 2 ਦਿਨਾਂ 'ਚ ਪਹਿਲਾ ਬੋਰਡ ਦੇਖਿਆ 40 ਕਿਲੋਮੀਟਰ ਸਪੀਡ। ਉਸ ਭਾਈ ਸਾਹਿਬ ਵੀ ਨਾਲ ਹੀ ਖੜੇ ਆ ਇੱਥੇ। ਇਹ ਮਸਜਿਦ ਬਣੀ ਹੋਈ ਹੈ ਜੀ। ਬਾਕੀ ਆਪਣਾ ਗੁਰਦੁਆਰਾ ਸਾਹਿਬ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗਿਆ ਵੀ ਬਣਿਆ ਕਿ ਨਹੀਂ ਹੈਗਾ। ਮਸਜਿਦ ਜ਼ਰੂਰ ਲੱਭ ਗਈ ਇਹਨਾਂ ਦੀ ਇੱਕ ਉਰੇ। ਲਓ ਬਈ, ਅਸੀਂ ਇੱਥੇ ਰੁਕੇ ਆ, ਅਸੀਂ ਕਿਹਾ ਪਾਣੀ ਖਰੀਦ ਲਈਏ ਥੋੜ੍ਹਾ ਜਿਹਾ ਤੇ ਦੇਖਦੇ ਹਾਂ ਅੰਦਰ। ਆਏ ਆ ਨਾਡੀਆਜ਼ ਗੋਲਡ ਸਿਲਵਰ ਜੁਐਲਰੀ ਦੁਕਾਨ ਤੇ। ਹੱਥ ਨਾਲ ਬਣਾਉਂਦੇ ਆ ਸਾਰਾ ਕੁਛ। 98% ਸਿਲਵਰ ਯੂਜ਼ ਕਰਦੇ ਆ, ਬਾਕੀ ਚਾਂਦੀ ਜਣੋ ਕਿ ਉਹਨੂੰ ਬਣਾਉਂਦੇ ਆ। ਇੱਥੇ ਹੀ ਸਾਰਾ ਕੁਛ ਕਰਦੇ ਆ, ਕਢਾਈਆਂ ਕੱਢਦੇ ਆ। ਇਹ ਬਈ ਲੱਗਿਆ ਹੋਇਆ ਇੱਦਾਂ ਛੋਟੇ ਛੋਟੇ ਦਾਣੇ ਅਟੈਚ ਕਰਦੇ ਆ। ਇਹ ਇੱਦਾਂ ਬਣਾਉਂਦੇ ਆ। ਇਹ ਇਹਨਾਂ ਦੀਆਂ ਕਲੀਨਿੰਗ ਵਾਲੀਆਂ ਮਸ਼ੀਨਾਂ ਆ। ਇਹਨਾਂ ਦੀ ਪਤਲਾ ਕਰਨ ਲਈ ਚਾਂਦੀ ਨੂੰ ਗਰਮ ਕਰਕੇ ਮੁੜ ਕੇ ਮਸ਼ੀਨਾਂ ਦੇ ਵਿੱਚ ਨੂੰ ਬਰੀਕ ਤਾਰ ਬਣਾਉਂਦੇ ਆ ਇਹਦੇ ਨਾਲ। ਆਹ ਬੀਬੀ ਸਾਡੀ। ਇਹ ਇਹਨਾਂ ਦੀ ਸੇਲ ਸ਼ਾਪ ਆ, ਉੱਧਰ ਮੈਨੂਫੈਕਚਰਿੰਗ ਆ ਸਾਰੀ ਇਹਨਾਂ ਦੀ। ਇਹ ਸਾਰੇ ਚਾਂਦੀ ਦੇ ਇਹਨਾਂ ਦੇ ਗਹਿਣੇ ਬਣੇ ਹੋਏ ਆ। 92.5% ਚਾਂਦੀ ਹੈ ਸਾਰੀ ਇਹ ਇਹਨਾਂ ਦੀ।
ਆਪੇ ਮੋਤੀ ਲਾਇਆ ਵਿੱਚ, ਸਟੋਨ ਤਾਂ ਹੋਣਾ ਹੀ ਆ ਉਹ। ਰਿੰਗ ਲੈ।
ਦੱਸਿਆ ਸੀ ਵੀ ਇੱਥੇ ਪੈਟਰੋਲ ਪੰਪ ਆਏ ਵੀ ਬੰਦਿਆਂ ਨੇ ਲਾਏ ਹੋਏ ਆ ਘਰ ਦੇ ਵਿੱਚ ਛੋਟੇ ਛੋਟੇ। ਆ ਬੰਦਾ ਬਾਹਰੋਂ ਲਿਆ ਕੇ ਇੱਥੇ ਵੀ ਸਕੂਟਰੀਆਂ ਵਿੱਚ ਪੈਟਰੋਲ ਪਾਉਂਦੇ ਇਹਦੇ ਨਾਲ ਬਈ। ਲੋਕਲ ਪੈਟਰੋਲ ਪੰਪ ਹੈ। ਡਾਂਸਰਾਂ ਨਾਲ ਫੋਟੋ। ਇਹ ਸ਼ੇਰ ਔਰ ਬਾਂਦਰ ਦੀ ਕਹਾਣੀ ਦਾ ਪਾਤਰ ਹੈ ਜੀ। ਇੱਕ ਸ਼ੇਰ ਆਇਆ ਹੁਣ ਇਹਦਾ, ਫਿਰ ਬਾਂਦਰ ਆਊਗਾ, ਫਿਰ ਦੋਨੇ ਆੜੀ ਆ। ਇੱਦਾਂ ਕਹਾਣੀ ਬਣਾਈ ਹੋਈ ਹੈ ਇਹਨਾਂ ਨੇ ਸ਼ੇਰ ਬਾਂਦਰ ਦੀ। ਇੱਦਾਂ ਦੇ ਤਿੰਨ ਚਾਰ ਡਾਂਸ ਅਸੀਂ ਦੇਖੇ। ਤੁਹਾਨੂੰ ਵੱਖ-ਵੱਖ ਪਾਤਰ ਦਿਖਾ ਦਾਂਗੇ ਇਹਦੇ 'ਚ ਥੋੜ੍ਹੇ ਥੋੜ੍ਹੇ। ਇਹ ਬਾਂਦਰ ਕਰੈਕਟਰ ਆ ਗਿਆ ਜੀ, ਬਾਂਦਰ ਆ ਗਿਆ ਇਹ ਕਰੈਕਟਰ। ਇਹ ਹੋਰ ਕਰੈਕਟਰ ਆ ਗਿਆ ਜੀ ਇਹਦੇ 'ਚ ਬੰਦਾ।
ਇਹ ਦੋ ਗਰਲ ਡਾਂਸਰਾਂ, ਇਹਨਾਂ ਨੇ ਡਾਂਸ ਕਰਕੇ ਐਕਟ ਕਰਨਾ। ਇਹ ਬੰਦਾ ਰੰਗ ਦਾ, ਦੇਵੀ ਕੁੰਤੀ ਦਾ, ਇਹ ਜਿਹਦੀਆਂ ਡਾਂਸਰਾਂ ਆਈਆਂ ਦੀਆਂ ਪਹਿਲਾਂ ਦੇਵੀ ਕੁੰਤੀ ਦੀਆਂ, ਉਹਦਾ ਹੀ ਇਹ ਅੱਗੇ ਹੋਰ ਸਰਵੈਂਟ ਹੈ। ਇਹਨੇ ਹੁਣ ਚੁੜੇਲ ਬਣ ਜਾਣਾ ਇਹਨੇ। ਤੇ ਪਿੱਛੇ ਚੁੜੇਲ ਆ ਗਈ ਜੀ। ਇਹ ਦੇਵੀ ਕੁੰਤੀ ਆ ਗਈ, ਦੇਵੀ ਕੁੰਤੀ ਸੰਗ ਆ ਗਿਆ। ਇਹ ਹੋਰ ਕੁੱਤੇ ਆ ਗਏ, ਸਿਪਾਹੀ ਆ ਗਏ। ਇਹ ਜੰਗਲ ਵਿੱਚ ਤਾਂ। ਲਾਸਟ ਫਾਈਟ ਚੱਲ ਰਹੀ ਹੈ, ਬੰਦੇ ਮਾਰਦੇ ਨੇ, ਹੁਣ ਸ਼ਿਵ ਜੀ ਆਊ। ਹਾਂ ਬਈ, ਅਸੀਂ ਹੁਣ ਜਾ ਰਹੇ ਹਾਂ ATV ਲਈ।
Yeah, over there, over there.
ATV। ਇਹ ਬੈਠੇ ਆ ਪਿੱਛੇ, ਜਿਹੜੇ ਕਹਿੰਦੇ ਅਸੀਂ ATV ਜਾਣਾ ਕਰਨਾ। ਆਹ ਬੰਦਿਆਂ ਨੇ ATV ਕਰਨ ਜਾਣਾ, ਗੱਡੀਆਂ ਚਲਾਉਣੀਆਂ, ਗੱਡੀਆਂ ਬੜੀਆਂ ਬੜੀਆਂ। ਦੇਖੋ, ਇਹ ਗੇਟ ਇੱਥੇ ਹੀ ਬਣਿਆ ਹੋਇਆ ਜਿੱਥੇ ਅਸੀਂ ਐਡਵੈਂਚਰ ਕਰਨ ਆਏ ਹਾਂ ਹੁਣ। ਆਹ ਬੰਦੇ ਆ, ਇਹ ਬੰਦੇ ਕਹਿੰਦੇ ਅਸੀਂ ਗੱਡੀਆਂ ਚਲਾਉਣੀਆਂ। ਇਹ ਇਹਨਾਂ ਦਾ ਟਿਕਟ ਕਾਊਂਟਰ ਜੀ। ਇਹ ATV bikes ਆ, ਇਹ ਅਸੀਂ ਚਲਾਉਣੀਆਂ ਤੇ ਅੱਗੇ ਲੈ ਕੇ ਜਾਣੀਆਂ। ਆਲ ਟਰੇਨ ਬਾਈਕਸ ਇਹਨਾਂ ਨੂੰ ਕਹਿੰਦੇ ਆ, ਅਸੀਂ ਇਹ ਚਲਾਉਣੀਆਂ। ਜੀ, ਕੁਆਡ ਬਾਈਕ ਕਰਕੇ ਹੁਣ ਸਾਰੇ ਬੰਦੇ ਆਪਣੇ ਕੱਪੜੇ ਬਦਲ ਕੇ ਸੋਹਣੇ ਸੋਹਣੇ ਬਣ ਕੇ ਬੈਠ ਗਏ। ਹੁਣ ਅਸੀਂ ਜਾਣਾ ਵਲਕਾਨੋ ਦੇਖਣ, ਜਿੱਥੇ ਤੇ ਅੱਗ ਨਿਕਲਦੀ ਹੈ। ਉਹਦੇ ਵਿਊ ਤੁਹਾਨੂੰ ਆਪ ਦਿਖਾਊਂਗਾ। ਪਹਿਲਾਂ ਰੋਟੀ, ਪੇਟ ਪੂਜਾ ਫਸਟ, ਉਹ ਕਰਕੇ ਫਿਰ ਤੁਹਾਨੂੰ ਵਲਕਾਨੋ ਦਿਖਾਵਾਂਗਾ। ਆ ਵੀ ਸਾਡਾ ਫੂਡ ਆ ਗਿਆ। ਹੁਣ ਅਸੀਂ ਖਾਣਾ, ਤੁਸੀਂ ਬਸ ਫੋਟੋਆਂ ਦੇਖਣੀਆਂ, ਬਾਕੀ ਅਸੀਂ ਸਾਰਾ ਕੰਮ ਆਪੇ ਕਰ ਲੈਣਾ। ਆਹ ਦੇਖੋ ਰਸਤਾ ਵਲਕਾਨੋ ਨੂੰ ਜਾਂਦੇ ਹੋਏ। ਡੇਂਜਰਸ ਰਸਤਾ, ਡੇਂਜਰਸ।
ਤੇ ਇੱਥੋਂ ਹੈ ਜੀ ਵੋਲਕੈਨੋ ਇਹਨਾਂ ਦਾ, ਪਿੱਛੇ ਜਿਹੇ ਹੀ ਫਟਿਆ। ਇਹ ਵੋਲਕੈਨੋ ਆ, ਸਾਰੀ ਸੁਆਹ ਥੱਲੇ ਆ ਜਾਂਦੀ ਹੈ ਫਿਰ ਇੱਥੇ। ਆਹ ਸਾਰੀ ਸੁਆਹ ਹੀ ਸੁਆਹ ਹੈ। ਇਹ ਵੋਲਕੈਨੋ, ਇਹਦੇ ਨਾਲ ਹੀ ਇੱਧਰ ਲੇਕ ਹੈ। ਆਹ ਵਿਊ ਬਹੁਤ ਵਧੀਆ, very nice view, very nice.
Very nice.
There is, see there, smoke. ਤੁਹਾਨੂੰ ਵੋਲਕੈਨੋ ਦਿਖਾਇਆ ਤੇ ਉਹਦੀ ਸਾਰੀ ਹਿਸਟਰੀ ਦਿਖਾਈ ਹੋਈ ਬਾਤੂਰ। ਯੂਨੈਸਕੋ ਦਾ ਗਲੋਬਲ ਜੀਓ ਪਾਰਕ ਵੀ ਹੈ, ਪਲੱਸ ਇੱਥੇ ਹੀ ਵੋਲਕੈਨੋ ਆ ਇਹ ਆ। ਉਹਦੀ ਸਾਰੀ ਹਿਸਟਰੀ ਕਿੱਦਾਂ ਕਿੱਦਾਂ, ਕਿਹੜੇ ਕਿਹੜੇ ਜਾਨਵਰ ਹੈ, ਕੀ ਕੀ ਹੈਗਾ ਇਹਦੇ ਵਿੱਚ, ਉਹ ਸਾਰੀ ਉਹਦੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ। ਆਹ ਵੋਲਕੈਨੋ ਜਿੱਦਾਂ ਫਟਿਆ ਉਹਦਾ ਤੇ ਇਹਨਾਂ ਦੇ ਜਿੱਦਾਂ ਟ੍ਰੈਡੀਸ਼ਨਲ ਦੇਖ ਲਓ, ਰੱਬ ਨੂੰ ਬਹੁਤ ਮੰਨਦੇ ਆ। ਇੱਥੇ ਅਸੀਂ ਆਏ ਹਾਂ, ਪੂ ਕੌਫੀ ਬਣਾਉਂਦੇ ਆ। ਇਹ ਇੱਕ ਜਾਨਵਰ ਹੈ, ਉਹਦੇ ਥਰੂ ਉਹਨੂੰ ਖਿਲਾਉਂਦੇ ਆ ਇਹ ਕੋਕੋ ਦੇ ਬੀਜ। ਆਹ ਦੇਖੋ, ਆਹ ਸਾਰਾ ਲੱਗਿਆ ਹੋਇਆ ਚਾਕਲੇਟ ਵਗੈਰਾ ਦੇ ਦਰਖਤ ਆ, ਜਿਹਦੇ ਨਾਲ ਚਾਕਲੇਟ ਬਣਦੀ ਹੈ। ਉਹ ਖਿਲਾ ਕੇ ਉਹਨੂੰ, ਉਹਦੇ ਜਦੋਂ ਪੂ ਕਰਦਾ ਉਹ, ਉਹਦੇ ਨਾਲ ਆ ਕੇ ਉਹਦੇ ਬੀਜਾਂ ਦਾ ਫਿਰ ਛਿੱਲੜ ਲਾਹ ਕੇ ਉਹਦੀ ਅੱਗੇ ਕੌਫੀ ਬਣਾਉਂਦੇ ਆ। ਨੈਚੁਰਲ ਪ੍ਰੋਸੈਸ ਹੈ ਕੌਫੀ ਬਣਾਉਣ ਦਾ। ਇਹ ਵੱਖ-ਵੱਖ ਦਰਖਤ ਆ ਇਹਨਾਂ ਦੇ। ਆਹ ਦੇਖੋ, ਇਹ ਟਾਰਚ ਜਿੰਜਰ ਹੈ। ਆਹ ਦੇਖੋ, ਆਹ ਕੌਫੀ ਬੀਨਸ ਆ ਇਹ, ਜਿਹੜੇ ਉਹ ਜਾਨਵਰ ਨੂੰ ਖਿਲਾਉਂਦੇ ਆ। ਇਹ ਵਾਲਾ ਉਹ ਜਾਨਵਰ ਹੈ ਜੀ, ਇਹਦਾ ਨਾਮ ਹੈਗਾ ਲੂਵੈਕ। ਇਹਨੂੰ ਖਿਲਾਉਂਦੇ ਆ ਇਹ ਕੌਫੀ ਦੇ ਬੀਜ। ਇਹਦੇ ਜੰਗਲ ਪਾਣੀ ਤੇ ਕੱਢ ਕੇ ਫਿਰ ਉਹਨੂੰ ਛਿੱਲ ਕੇ ਫਿਰ ਕੌਫੀ ਬਣਦੀ ਹੈ। ਇਹ ਵਨੀਲਾ ਦੇ ਦਰਖਤ ਆ ਜੀ ਇੱਥੇ। ਇਹ ਨਾਲ ਇੱਕ ਤਰ੍ਹਾਂ ਦੀ ਜਿਹੜੇ ਜਿਹੜੇ ਚੀਜ਼ਾਂ ਬਣਾਉਂਦੇ ਆ ਸਵੀਟ, ਉਹਨਾਂ ਦੀਆਂ ਸਾਰਿਆਂ ਦੇ ਇਹਨਾਂ ਦੇ ਵੈਰਾਈਟੀ ਆ ਇਹਨਾਂ ਕੋਲ। ਨੈਚੁਰਲ ਪ੍ਰੋਸੈਸ ਹੈ ਸਾਰਾ ਇਹਨਾਂ ਦਾ। ਇਹ ਦਰਖਤ ਆ, ਇਹ ਸਿਰਫ ਡੈਕੋਰੇਸ਼ਨ ਲਈ ਯੂਜ਼ ਕਰਦੇ ਆ ਇੱਥੇ।
But this is the bean that can you smell because it's not roasted.
ਇਸ ਤੋਂ ਚਾਕਲੇਟ ਬਣਦੀ ਹੈ, ਓਕੇ।
This is by
ਇਹ ਕੌਫੀ ਦੇ ਬੀਨ ਹੈ ਜੀ, ਇਹ ਦੋ ਤਰ੍ਹਾਂ ਦੇ, ਮੇਲ ਔਰ ਫੀਮੇਲ। ਇਹ ਤੋੜਨ ਤੋਂ ਬਾਅਦ ਨਿਕਲਦੇ ਆ। ਇਹ ਹੈ ਜੀ ਕੌਫੀ ਜਿਹੜੀ ਉਹ ਖਾ ਕੇ ਤੇ ਪੂ ਕਰਦਾ ਜਿਹੜੀ।
5 minutes until
ਇਹ ਫਿਰ ਇਹਨਾਂ ਨੂੰ ਰੋਸਟ ਕਰਕੇ, ਇਸ ਤੋਂ ਬਾਅਦ ਇਹਨਾਂ ਨੂੰ ਆਹ ਉਹਦੇ 'ਚ ਕੁੰਡੀ 'ਚ ਕੁੱਟਦੇ ਆ, ਕੁੰਡੀ 'ਚ ਕੁੱਟ ਕੇ ਫਿਰ ਆਹ ਪਾਊਡਰ ਬਣਾ ਦਿੰਦੇ ਆ ਇਹਦਾ। ਇਹਦੀ ਸਮੈਲ ਲੱਤੀ, ਬਹੁਤ ਸਟਰੋਂਗ ਸਮੈਲ ਹੈ ਇਸਦੀ। ਇਹਨਾਂ ਦਾ ਲੋਗੋ ਲੱਗਿਆ ਵਾ ਜੀ, ਬਾਲੀ ਕੈਟਪੂਚੀਨੋ। ਅਲੱਗ-ਅਲੱਗ ਤਰ੍ਹਾਂ ਦੀਆਂ ਕੌਫੀਆਂ ਜੀ, ਇਹ ਹੈਗੀਆਂ 4, 4, 8, 5, 13 ਤਰ੍ਹਾਂ ਦੀਆਂ ਕੌਫੀਆਂ ਤੇ ਚਾਕਲੇਟ, ਜਿਹੜੇ ਤੁਹਾਨੂੰ ਟੇਸਟ ਕਰਨ ਨੂੰ ਦਿੰਦੇ ਆ ਵੀ ਉਸ ਤੋਂ ਬਾਅਦ ਫਿਰ ਤੁਸੀਂ ਜਿਹੜੀ ਵਧੀਆ ਲੱਗਦੀ ਆ, ਉਹ ਆਪਣਾ ਰਕਮ ਲਾ ਕੇ ਪੀ ਲਓ। ਇਹ ਹੁਣ ਸਾਡਾ ਐਗਜ਼ਿਟ ਦਾ ਟਾਈਮ ਹੋ ਗਿਆ, ਹੁਣ ਅਸੀਂ ਛੁੱਟੀਆਂ ਕਰ ਦੇਣੀਆਂ।
ਤੇ ਆਹ ਹੋ ਗਿਆ ਸਾਡਾ ਬੈਕ। ਸਾਡੇ ਚਿਹਰੇ ਹੁਣ ਦੱਸਦੇ ਆ ਵੀ ਅਸੀਂ ਟਾਇਰਡ ਹੋ ਗਏ ਬਹੁਤ। ਆਹ ਦੋ ਬੰਦੇ ਦੇਖ ਲਓ ਕਿੰਨੇ ਸਲੋ ਆ, ਹੋਰ ਟਾਇਰਡ ਹੋ ਗਏ। ਓਕੇ, ਹੁਣ ਸਾਡੀ ਛੁੱਟੀ ਅੱਜ ਤੋਂ ਬਾਅਦ, ਕੱਲ੍ਹ ਨੂੰ ਮਿਲਾਂ।